ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪ੍ਰਭੂ ਦੀ ਬਾਣੀ ਦੇ ਵਿੱਚ ਲਿਖਿਆ, ਮਰਕੁਸ ਦੀ ਇੰਜੀਲ ਉਸ ਦਾ ਦਸ ਅਧਿਆਇ ਉਸ ਦੇ ਤੇਰਾਂ ਵਚਨ ਦੇ ਵਿੱਚ ਕਿ ਉਹ ਛੋਟੇ ਬਾਲਕਾਂ ਨੂੰ ਉਹਦੇ ਕੋਲ ਲਿਆਏ ਬਈ ਉਹ ਉਹਨਾਂ ਨੂੰ ਛੂਹੇ, ਪਰ ਚੇਲਿਆਂ ਨੇ ਉਹਨਾਂ ਨੂੰ ਝਿੜਕਿਆ। ਤਾਂ ਯਿਸੂ ਨੇ ਇਹ ਵੇ ਯਿਸੂ ਇਹ ਵੇਖ ਕੇ ਬਹੁਤ ਨਾਰਾਜ਼ ਹੋਇਆ ਅਤੇ ਉਹਨਾਂ ਨੂੰ ਆਖਿਆ, ਛੋਟੇ ਬਾਲਕਾਂ ਨੂੰ ਮੇਰੇ ਕੋਲ ਆਉਣ ਦਿਓ, ਉਹਨਾਂ ਨੂੰ ਨਾ ਵਰਜੋ, ਕਿਉਂ ਜੋ ਪਰਮੇਸ਼ਵਰ ਦਾ ਰਾਜ ਇਹੋ ਜਿਹਿਆਂ ਦਾ ਹੈ। ਹਾਲੇਲੂਇਆ। ਮੈਂ ਤੁਹਾਨੂੰ ਇਸ ਸ਼ਾਰਟ ਮੈਸੇਜ ਦੇ ਦੁਆਰਾ ਦੱਸਣਾ ਚਾਹਣਾ, ਜਿੰਨੇ ਵੀ ਤੁਸੀਂ ਪ੍ਰਭੂ ਦੇ ਵਿੱਚ ਹੋ, ਪ੍ਰਭੂ ਦੇ ਧੀਆਂ ਔਰ ਪ੍ਰਭੂ ਦੇ ਪੁੱਤਰ ਹੋ, ਔਰ ਪ੍ਰਭੂ ਚਾਹੁੰਦਾ ਹੈ ਕਿ ਅੱਜ ਇਸ ਵਚਨ ਦੇ ਦੁਆਰਾ ਜੋ ਮੈਂ ਤੁਹਾਨੂੰ ਵਚਨ ਦੱਸ ਰਿਹਾ, ਪ੍ਰਭੂ ਨੇ ਜਦੋਂ ਉਹਨਾਂ ਜਿਹੜੇ ਪ੍ਰਭੂ ਦੇ ਨਾਲ ਚੱਲ ਰਹੇ ਸੀ, ਉਸ ਦੇ ਚੇਲਿਆਂ ਨੇ ਜਦੋਂ ਪ੍ਰਭੂ ਦੇ ਬੱਚਿਆਂ ਛੋਟੇ ਛੋਟੇ ਬੱਚਿਆਂ ਨੂੰ ਝਿੜਕਿਆ, ਤਾਂ ਪ੍ਰਭੂ ਨੇ ਉਹਨਾਂ ਨੂੰ ਕਿਹਾ ਕਿ ਇਹਨਾਂ ਬੱਚਿਆਂ ਨੂੰ ਮੇਰੇ ਕੋਲ ਆਣ ਦਿਓ। ਔਰ ਪ੍ਰਭੂ ਉਸ ਸਮੇਂ ਵੇਖ ਕੇ ਨਾਰਾਜ਼ ਹੋਇਆ। ਔਰ ਅੱਜ ਵੀ ਮੈਂ ਤੁਹਾਨੂੰ ਦੱਸਣਾ ਚਾਹਣਾ, ਪ੍ਰਭੂ ਅੱਜ ਵੀ ਉਹਨਾਂ ਚੇਲਿਆਂ ਤੋਂ ਨਾਰਾਜ਼ ਹੁੰਦਾ ਹੈ। ਅੱਜ ਵੀ ਪ੍ਰਭੂ ਉਹਨਾਂ ਲੋਕਾਂ ਤੋਂ ਨਾਰਾਜ਼ ਹੁੰਦਾ ਹੈ ਜਿਹੜੇ ਪ੍ਰਭੂ ਦੇ ਵਿੱਚ ਲੋਕਾਂ ਨੂੰ ਅੱਗੇ ਵਧਣ ਨਹੀਂ ਦਿੰਦੇ। ਹਾਲੇਲੂਇਆ। ਔਰ ਮੈਂ ਦੱਸਣਾ ਚਾਹਣਾ, ਪ੍ਰਭੂ ਨੇ ਕਿਹਾ, ਅਗਰ ਤੁਸੀਂ ਇਹਨਾਂ ਛੋਟੇ ਬੱਚਿਆਂ ਦੀ ਤਰ੍ਹਾਂ ਬਣ ਜਾਓ। ਅੱਗੇ ਆਪਾਂ ਵਚਨ ਦੇ ਵਿੱਚ ਪੜ੍ਹਦੇ ਹਾਂ, ਔਰ ਪ੍ਰਭੂ ਨੇ ਕਿਹਾ, ਮੈਂ ਤੁਹਾਨੂੰ ਸੱਚ ਆਖਦਾ ਹਾਂ, ਜੋ ਕੋਈ ਪਰਮੇਸ਼ਵਰ ਦੇ ਰਾਜ ਨੂੰ ਛੋਟੇ ਬਾਲਕ ਦੀ ਨਿਆਈ ਕਬੂਲ ਨਾ ਕਰੇ, ਉਹ ਉਸ ਵਿੱਚ ਕਦੇ ਵੜੇਗਾ ਨਹੀਂ। ਹਾਲੇਲੂਇਆ। ਔਰ ਮੈਂ ਤੁਹਾਨੂੰ ਪ੍ਰਭੂ ਦਾ ਦਾਸ ਹੋਣ ਦੇ ਨਾਤੇ ਇਹ ਦੱਸਣਾ ਚਾਹਣਾ ਕਿ ਅਗਰ ਅੱਜ ਤੁਸੀਂ ਪ੍ਰਭੂ ਦੇ ਵਿੱਚ ਹੋ, ਚਾਹੇ ਪ੍ਰਭੂ ਦੇ ਵੱਡੇ ਚੇਲੇ ਹੋ, ਚਾਹੇ ਪ੍ਰਭੂ ਦੇ ਛੋਟੇ ਚੇਲੇ ਹੋ, ਅਗਰ ਤੁਹਾਡਾ ਨੇਚਰ ਪ੍ਰਭੂ ਦੇ ਵਿੱਚ ਹੋ ਕੇ ਬੱਚਿਆਂ ਦੀ ਤਰ੍ਹਾਂ ਨਹੀਂ ਹੈ, ਤਾਂ ਜਿਸ ਤਰ੍ਹਾਂ ਆਪਾਂ ਨਵੇਂ ਸਾਲ ਦੇ ਵਿੱਚ ਐਂਟਰ ਕੀਤੇ ਹਾਂ, ਇੱਕ ਸਮਾਂ ਉਹ ਆਏਗਾ ਜਦੋਂ ਆਪਾਂ ਸਵਰਗ ਰਾਜ ਦੇ ਵਿੱਚ ਐਂਟਰ ਕਰਨਾ ਹੈ। ਔਰ ਅਗਰ ਤੁਸੀਂ ਬੱਚਿਆਂ ਦੀ ਤਰ੍ਹਾਂ ਨਹੀਂ ਹੋ, ਜਿੰਨੇ ਵੀ ਤੁਸੀਂ ਪ੍ਰਭੂ ਦੇ ਵਿੱਚ ਹੋ ਔਰ ਅਗਰ ਬੱਚਿਆਂ ਦੀ ਤਰ੍ਹਾਂ ਨਹੀਂ ਹੋ, ਤਾਂ ਤੁਹਾਡਾ ਵਚਨ ਦੇ ਵਿੱਚ ਲਿਖਿਆ ਹੈ ਕਿ ਸਵਰਗ ਦੇ ਰਾਜ ਦੇ ਵਿੱਚ ਵੜਨਾ ਔਖਾ ਹੈ। ਔਰ ਮੈਂ ਤੁਹਾਨੂੰ ਪ੍ਰਭੂ ਦਾ ਦਾਸ ਹੋਣ ਦੇ ਨਾਤੇ ਇਹ ਸ਼ਾਰਟ ਮੈਸੇਜ ਦੇਣਾ ਚਾਹਣਾ ਇਸ ਵਚਨ ਦੇ ਦੁਆਰਾ ਕਿ ਆਪਣਾ ਹਾਰਟ, ਆਪਣਾ ਦਿਲ ਉਹਨਾਂ ਬੱਚਿਆਂ ਦੀ ਤਰ੍ਹਾਂ ਕੋਮਲ ਕਰੋ ਕਿ ਪ੍ਰਭੂ ਤੁਹਾਨੂੰ ਸਵਰਗ ਰਾਜ ਦੇ ਵਿੱਚ ਐਕਸੈਪਟ ਕਰੇ, ਤੁਹਾਨੂੰ ਉਹ ਸਵਰਗ ਰਾਜ ਦੇ ਵਿੱਚ ਜਗ੍ਹਾ ਦੇਵੇ ਕਿ ਤੁਸੀਂ ਇਹਨਾਂ ਛੋਟੇ ਬੱਚਿਆਂ ਦੀ ਤਰ੍ਹਾਂ ਉਸ ਰਾਜ ਦੇ ਵਿੱਚ ਵੜ ਸਕੋ। ਜਿਸ ਤਰ੍ਹਾਂ ਪ੍ਰਭੂ ਨੇ ਕਿਹਾ ਵੀ ਇਹਨਾਂ ਨੂੰ ਵਰਜੋ ਨਾ, ਇਹਨਾਂ ਨੂੰ ਝਿੜਕੋ ਨਾ, ਇਹਨਾਂ ਨੂੰ ਮੇਰੇ ਕੋਲ ਆਣ ਦਿਓ। ਔਰ ਜਦੋਂ ਆਪਾਂ ਇਸ ਜਗ੍ਹਾ ਦੇ ਉੱਪਰੋਂ ਪ੍ਰਭੂ ਦਾ ਕੰਮ ਕਰਕੇ ਜਾਈਏ ਔਰ ਪ੍ਰਭੂ ਵੀ ਜਿਸ ਤਰ੍ਹਾਂ ਉਹਨਾਂ ਬੱਚਿਆਂ ਨੂੰ ਗਲ ਦੇ ਨਾਲ ਲਾਇਆ, ਪ੍ਰਭੂ ਵੀ ਆਪਾਂ ਨੂੰ ਸਵਰਗ ਦੇ ਵਿੱਚ ਇਸ ਗਲ ਦੇ ਨਾਲ ਲਾਏ। ਔਰ ਇਸ ਮੈਂ ਸ਼ਾਰਟ ਮੈਸੇਜ ਤੋਂ ਤੁਹਾਨੂੰ ਦੱਸਣਾ ਚਾਹਣਾ ਕਿ ਆਪਾਂ ਜਿੰਨੇ ਵੀ ਪ੍ਰਭੂ ਦੇ ਦਾਸ ਦੇ ਵਿੱਚ ਵਿਸ਼ਵਾਸੀ ਹੋਣ ਦੇ ਨਾਤੇ, ਪ੍ਰਭੂ ਦੇ ਦਾਸ ਹੋਣ ਦੇ ਨਾਤੇ, ਸਭ ਮਿਲ ਕੇ ਅੱਜ ਤੋਂ ਨਵੇਂ ਸਾਲ ਵਾਲੇ ਦਿਨ ਇਹ ਪ੍ਰਣ ਕਰੀਏ, ਇਹ ਪ੍ਰਭੂ ਦੇ ਕੋਲੋਂ ਆਪਾਂ ਇੱਕ ਵਾਅਦਾ ਕਰੀਏ ਕਿ ਪ੍ਰਭੂ, ਜੋ ਗਲਤੀਆਂ, ਜੋ ਕਮੀਆਂ ਸਾਡੇ ਕੋਲ ਪਿੱਛੇ ਤੇਰੇ ਵਚਨ ਦੇ ਵਿੱਚ ਚੱਲਣ ਤੋਂ ਰਹਿ ਗਈਆਂ ਪ੍ਰਭੂ, ਅਸੀਂ ਅੱਜ ਤੁਹਾਡੇ ਨਾਲ ਇਹ ਵਾਅਦਾ ਕਰਦੇ ਹਾਂ ਕਿ ਅਸੀਂ ਜੋ ਕਮੀਆਂ ਸਾਡੇ ਕੋਲ ਪਿਛਲੇ ਸਾਲ ਦੇ ਵਿੱਚ ਰਹਿ ਗਈਆਂ ਪ੍ਰਭੂ, ਅਸੀਂ ਉਹਨਾਂ ਛੋਟੇ ਬੱਚਿਆਂ ਦੀ ਤਰ੍ਹਾਂ ਪ੍ਰਭੂ ਤੁਹਾਡੇ ਵਚਨ ਨੂੰ ਸਿੱਖਾਂਗੇ, ਉਹਨਾਂ ਉੱਤੇ ਚੱਲਾਂਗੇ ਪ੍ਰਭੂ, ਔਰ ਅਸੀਂ ਤੌਬਾ ਕਰਾਂਗੇ ਪੁਰਾਣੀਆਂ ਗਲਤੀਆਂ ਤੋਂ, ਔਰ ਅਸੀਂ ਆਪਣੀ ਲਾਈਫ ਨੂੰ ਨਵਾਂ ਕਰਾਂਗੇ, ਆਪਣੀ ਜ਼ਿੰਦਗੀ ਨੂੰ ਨਵਾਂ ਕਰਾਂਗੇ ਔਰ ਪ੍ਰਭੂ ਅਸੀਂ ਤੁਹਾਡੇ ਨਾਲ ਚੱਲਾਂਗੇ। ਪਲੀਜ਼ ਸਭ ਜਣ ਜਿੰਨੇ ਵੀ Parmeshwar Dawar Church ਦੇ ਨਾਲ ਜੁੜੇ ਹੋ ਔਰ ਜਿੰਨੇ ਵੀ ਤੁਸੀਂ ਆਪਣੀਆਂ ਚਰਚਾਂ ਦੇ ਨਾਲ ਜੁੜੇ ਹੋ, ਜਿੰਨੇ ਵੀ ਮੇਰੇ ਮੈਸੇਜ ਇਹ ਸੁਣ ਰਹੇ ਹੋ, ਔਰ ਵਾਅਦਾ ਕਰਨਾ ਹੈ ਪ੍ਰਭੂ ਦੇ ਨਾਲ ਕਿ ਪ੍ਰਭੂ, ਅਸੀਂ ਉਹਨਾਂ ਬੱਚਿਆਂ ਦੀ ਤਰ੍ਹਾਂ ਤੇਰੇ ਰਾਜ ਦੇ ਵਿੱਚ ਐਂਟਰ ਕਰ ਸਕੀਏ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਔਰ ਬਰਕਤ ਦੇ। ਮੇਰੇ ਵੱਲੋਂ, ਮੇਰੀ ਮਿਨਿਸਟਰੀ Parmeshwar Dawar Church ਦੇ ਵੱਲੋਂ ਤੁਹਾਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਔਰ ਮੈਂ ਤੁਹਾਨੂੰ ਦੱਸਣਾ ਚਾਹਣਾ ਕਿ ਤੁਸੀਂ ਸਾਰੇ ਬਲੈਸ ਹੋ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਜਿੰਨੇ ਪ੍ਰਭੂ ਨੂੰ ਮੰਨਣ ਵਾਲੇ ਹੋ ਔਰ ਜਿੰਨੇ ਪ੍ਰਭੂ ਨਹੀਂ ਮੰਨਣ ਵਾਲੇ ਹੋ, ਸਾਰਿਆਂ ਨੂੰ ਤੁਹਾਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੈ ਮਸੀਹ।